ਜਿਹੜਾ ਹੈ ਸਰਕਾਰੀ ਸਕੂਲਾਂ ਦੇ, ਪੰਜਾਬ ਦੇ ਸਰਕਾਰੀ ਸਕੂਲਾਂ ਦਾ ਰਿਐਲਿਟੀ ਚੈੱਕ ਕਰਨ ਆਏ ਹਾਂ ਕਿ ਸਕੂਲਾਂ ਦੇ ਵਿੱਚ ਜਿਹੜਾ ਹੈ ਬੱਚਿਆਂ ਵਾਸਤੇ ਖੇਡਾਂ ਲਈ ਕੀ ਕੀ ਐਕਟੀਵਿਟੀਜ਼ ਹੈਗੀਆਂ, ਪਲੇ ਗਰਾਊਂਡ ਜਾਂ ਇੰਡੋਰ ਗੇਮ ਔਰ ਆਊਟਡੋਰ ਗੇਮਸ ਕੀ ਕੀ ਹੈਗੀਆਂ। ਅਸੀਂ ਇਸ ਟਾਈਮ ਖੜੇ ਹਾਂ ਫਿਰੋਜ਼ਪੁਰ ਦੇ ਸੀਨੀਅਰ ਸੈਕੰਡਰੀ ਸਕੂਲ ਗਰਲਸ, ਜਿਹੜਾ ਕਿ School Of Eminence ਹੈਗਾ, ਉੱਥੇ ਆਏ ਹਾਂ। ਉੱਥੇ ਜਿਹੜਾ ਹੈ ਪਲੇ ਗਰਾਊਂਡ ਦੀ ਗੱਲ ਕਰਾਂਗੇ, ਪਲੇ ਗਰਾਊਂਡ ਦੀ ਜਾਂਚਾਂਗੇ। ਇਸ ਟਾਈਮ ਜਿਹੜਾ ਹੈ ਸਕੂਲ ਦੇ ਅੰਦਰ ਖੜੇ ਹਾਂ। ਇਹ ਵਾਲਾ ਜਿਹੜਾ ਸਾਈਡ ਤੇ ਦਿਖ ਰਿਹਾ, ਇਹ ਹੈਗਾ ਇੰਡੋਰ ਸਟੇਡੀਅਮ। ਇੰਡੋਰ ਸਟੇਡੀਅਮ ਦੇ ਵਿੱਚ ਜਿਹੜਾ ਹੈ ਆ ਜੋ ਕਿ ਬੈਡਮਿੰਟਨ ਦੀ ਗੇਮ, ਟੇਬਲ ਟੈਨਿਸ ਔਰ ਚੈਸ ਔਰ ਕੈਰਮ ਬੋਰਡ ਵਗੈਰਾ ਦੀ ਗੇਮ ਜਿਹੜੀਆਂ ਚੱਲਦੀਆਂ ਹਨ। ਦੂਸਰੇ ਪਾਸੇ ਜਿਹੜਾ ਓਪਨ ਹੈਗਾ, ਉਸ ਦੇ ਵਿੱਚ ਬਾਸਕਟਬਾਲ ਔਰ ਵਾਲੀਬਾਲ ਦੇ ਪਲੇਗਰਾਊਂਡ ਬਣੇ ਹੋਏ ਆ। ਜਿਨੇ ਜਿਮਨੇਜ਼ੀਅਮ ਹਾਲ ਹੈਗਾ ਸਰਕਾਰੀ ਸਕੂਲ ਦੇ ਵਿੱਚ। ਦੇਖੋ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਹ ਜਿਮਨੇਜ਼ੀਅਮ ਹਾਲ ਹੈਗਾ। ਇੰਡੋਰ ਦੇ ਵਿੱਚ ਜਿਹੜੀਆਂ ਇਸ ਟਾਈਮ ਸਕੂਲ ਦੀਆਂ ਗੇਮਸ ਚੱਲ ਰਹੀਆਂ ਨੇ, ਜਿਹਦੇ ਵਿੱਚ ਬੈਡਮਿੰਟਨ ਚੱਲ ਰਿਹਾ, ਬੱਚੇ ਜਿਹੜੇ ਹਨ ਆਪੋ ਆਪਣੀ ਥਾਂ ਤੇ ਬੈਠੇ ਹੋਏ ਹੈਗੇ ਨੇ। ਸਕੂਲ ਦੇ ਵਿੱਚ ਕਿਹੜੀ ਕਿਹੜੀ ਗੇਮ ਦੇ ਨਾਲ ਐਕਟੀਵਿਟੀ ਕੀਤੀ ਜਾਂਦੀ ਹੈ, ਕਿਹੜੀ ਤਰ੍ਹਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਸਕੂਲ ਦੇ ਵਿੱਚ ਜਿਹੜਾ ਹੈ ਬੈਡਮਿੰਟਨ ਦੇ ਮੈਚਸ ਚੱਲ ਰਹੇ ਆ। ਬੱਚੇ ਵੀ ਬੈਠੇ ਹੋਏ, ਬੱਚੇ ਬੈਠ ਕੇ ਜਿਹੜਾ ਹੈ ਗੇਮ ਦਾ ਮਜ਼ਾ ਲੈ ਰਹੇ ਆ। ਜਿਹੜੇ ਲੈਕਚਰਰ ਹੈਗੇ ਨੇ, ਜਿਹੜੇ ਬੱਚਿਆਂ ਨੂੰ ਐਕਟੀਵਿਟੀ ਕਰ ਰਹੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਮ, ਜੇ ਗੱਲ ਕਰੀਏ ਤੇ ਤੁਹਾਡੇ ਸਕੂਲ 'ਚ ਕਿਹੜੀ ਕਿਹੜੀ ਗੇਮ ਚੱਲ ਰਹੀ ਹੈ? ਬੈਠ ਜਾਓ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਸਾਡੇ ਸਕੂਲ ਨੂੰ ਵਿਜ਼ਿਟ ਕਰਦੇ ਜੇ, ਤਾਂ ਕਿ ਬੱਚਿਆਂ ਨੂੰ ਜਿਹੜਾ ਮੋਟੀਵੇਸ਼ਨ ਮਿਲਦੀ ਆ। ਇੱਥੇ ਸਾਡੇ ਗੇਮਾਂ ਚੱਲ ਰਹੀਆਂ ਨੇ, ਬੈਡਮਿੰਟਨ, ਟੇਬਲ ਟੈਨਿਸ, ਯੋਗਾ ਤੇ ਚੈਸ ਤੇ ਉਧਰੋਂ ਵਾਲੀਬਾਲ, ਬਾਸਕਟਬਾਲ, ਤਾਈਕਵਾਂਡੋ, ਸਵਿਮਿੰਗ ਤੇ ਹਾਕੀ ਤੇ ਨਾਲ ਤਲਵਾਰਬਾਜ਼ੀ। ਕਿਉਂਕਿ ਲੋਕਲ ਸਕੂਲ ਹੋਣ ਕਰਕੇ ਕੁਛ ਗੇਮਾਂ ਅਸੀਂ ਅੰਦਰ ਕਰਵਾ ਰਹੇ ਹਾਂ, ਕੁਛ ਬੱਚੇ ਜਿਹੜੇ ਆ ਉਹ ਸਟੇਡੀਅਮ 'ਚ ਆਪਣੇ ਲੈਵਲ ਤੇ ਜਾ ਕੇ ਪ੍ਰੈਕਟਿਸ ਕਰ ਰਹੇ ਨੇ। ਸਾਡੀ ਇੱਕ ਬੱਚੀ ਜਿਹੜੀ ਆ ਐਥਲੈਟਿਕਸ ਦੇ ਵਿੱਚ, ਸੁਨੇਹਾ, ਇਸ ਵੇਲੇ ਪਲੱਸ ਟੂ 'ਚ ਆ, ਉਹ ਨਾਰਥ ਓਪਨ ਜ਼ੋਨ 'ਚ ਵੀਹ 'ਚ ਥਰਡ ਆਈ ਸੀ। ਫਿਰ ਉਹ ਗਈ ਆ ਨੈਸ਼ਨਲ, ਨੈਸ਼ਨਲ 'ਚ ਉਹਦੀ ਨੌਵੀਂ ਪੋਜੀਸ਼ਨ ਸੀਗੀ, ਸਕੂਲ ਨੈਸ਼ਨਲ 'ਚ ਉਹਦੀ ਸੱਤਵੀਂ ਪੋਜੀਸ਼ਨ ਸੀ। ਬੱਚੀ ਬਹੁਤ ਗਰੀਬ ਆ, ਪਰ ਬਹੁਤ ਮਿਹਨਤ ਕਰ ਰਹੀ ਆ। ਪ੍ਰਿੰਸੀਪਲ ਸਰ ਵੀ ਸਹਿਯੋਗ ਦੇ ਰਹੇ ਆ, ਸਟਾਫ ਮੈਂਬਰ ਵੀ ਸਹਿਯੋਗ ਦੇ ਰਹੇ ਆ। ਜਿਵੇਂ ਕਿ ਤੁਹਾਨੂੰ ਪਤਾ ਵੀ ਇਹ ਵਿਸ਼ਾ ਜਿਹੜਾ ਬਹੁਤ ਵਿਸ਼ਾਲ ਆ, ਇਹਦੇ ਵਾਸਤੇ ਇੱਕ ਬੰਦਾ ਕੁਝ ਨਹੀਂ ਕਰ ਸਕਦਾ। ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਚੱਲ ਰਿਹਾ ਹੈ। ਸਾਡਾ ਹਾਲ ਤੁਸੀਂ ਵੇਖ ਹੀ ਲਿਆ, ਪੰਜਾਬ 'ਚ ਨੰਬਰ ਇੱਕ ਤੇ ਚੱਲ ਰਿਹਾ। ਇਹ ਗ੍ਰਾਂਟ ਆਈ ਸੀ, ਉਹ ਗ੍ਰਾਂਟ ਜਿਹੜੀ ਆ ਪਾਈ ਪਾਈ ਜਿਹੜੀ ਆ ਇੱਥੇ ਲਾਈ ਗਈ ਆ। ਮੈਟ ਜਿਹੜਾ ਆ ਉਹ ਘੱਟੋ ਘੱਟ ਡੇਢ ਲੱਖ ਤੋਂ ਦੋ ਲੱਖ ਦੇ ਅੰਦਰ ਅਸੀਂ ਲਵਾਇਆ, ਉਹ ਵੀ ਪ੍ਰਿੰਸੀਪਲ ਸਰ ਦੀ ਮਿਹਨਤ ਸਦਕਾ ਸਾਰੇ ਜਿਹੜੇ ਪੈਸੇ ਲੱਗੇ ਆ। ਉਸ ਤੋਂ ਬਾਅਦ ਸਾਡੇ ਵੋਕੇਸ਼ਨ ਦੇ ਜਸਵਿੰਦਰ ਸਰ ਬੈਡਮਿੰਟਨ ਦੀ ਕੋਚਿੰਗ ਦੇ ਰਹੇ ਆ। ਉਹ ਬੱਚੀਆਂ ਜਿਹੜੀਆਂ ਬੈਡਮਿੰਟਨ 'ਚ ਵੀ ਮੱਲਾਂ ਮਾਰ ਰਹੀਆਂ ਨੇ। ਕੁਸਮ ਲੜਕੀ ਪਲੱਸ ਟੂ ਕਰਕੇ ਗਈ ਆ, ਉਹ ਮੈਰਿਟ 'ਚ ਵੀ ਆਈ ਆ ਟੈਂਥ 'ਚ, ਪਲੱਸ ਟੂ 'ਚ ਵੀ ਮੈਰਿਟ 'ਚ ਆ ਤੇ ਉਧਰੋਂ ਬੈਡਮਿੰਟਨ 'ਚ ਉਹ ਸਟੇਟ ਲੈਵਲ ਦੀ ਪਲੇਅਰ ਆ।
ਘਰੋਂ ਜੇ ਆਪਾਂ ਵੇਖਿਆ ਜਾਵੇ ਤਾਂ ਬਹੁਤ ਗਰੀਬ ਆ, ਮਤਲਬ ਉਹਨਾਂ ਦੀ ਰੋਟੀ ਮਸੀਂ ਪੱਕਦੀ ਆ, ਪਰ ਉਹ ਬੱਚੀ ਨੇ ਬੜੀ ਹਿੰਮਤ ਵਿਖਾਈ, ਆਪਣੇ ਪੇਰੈਂਟਸ ਦਾ ਨਾਮ ਵੀ ਰੋਸ਼ਨ ਕੀਤਾ, ਕੋਚ ਦਾ ਕੀਤਾ, ਸਕੂਲ ਦਾ ਕੀਤਾ ਤੇ ਪ੍ਰਿੰਸੀਪਲ ਸਰ ਵੀ। ਅਖੀਰ ਤੇ ਮੈਂ ਇਹੀ ਕਹਾਂਗੀ ਵੀ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੰਮ ਚੱਲ ਰਿਹਾ। ਜੇ ਮੁਖੀ ਚੰਗਾ ਤੇ ਸਾਰਾ ਕੁਝ ਚੰਗਾ, ਚਾਹੇ ਉਹ ਘਰ ਹੈ, ਚਾਹੇ ਉਹ ਸੰਸਥਾ ਹੈ, ਚਾਹੇ ਕੋਈ ਵੀ ਜਗ੍ਹਾ ਹੈ। Thank you.
ਜੀ ਬਿਲਕੁਲ, ਅਗਰ ਗੱਲ ਕੀਤੀ ਜਾਵੇ ਇਸ ਗਵਰਨਮੈਂਟ ਸਕੂਲ ਦੀ ਤੇ ਇੱਥੇ ਜਿਹੜਾ ਹੈ ਗੇਮਸ ਦੀਆਂ ਕਾਫੀ ਐਕਟੀਵਿਟੀਜ਼ ਜਿਹੜੀਆਂ ਚੱਲਦੀਆਂ ਰਹਿੰਦੀਆਂ ਹੈ। ਇਸ ਟਾਈਮ ਮੁਕਾਬਲੇ ਵੀ ਚੱਲ ਰਹੇ ਆ। ਸਕੂਲ ਦਾ ਜਿਹੜਾ ਸਟਾਫ ਹੈਗਾ, ਉਹ ਕਾਫੀ ਡੈਡੀਕੇਟਿਡ ਦਿਖ ਰਿਹਾ ਹੈ। ਬੱਚਿਆਂ ਨੂੰ ਜਿਹੜਾ ਹੈ ਮੋਟੀਵੇਟ ਕਰਦੇ ਗੇਮਾਂ ਨੂੰ ਖਿਡਾਇਆ ਜਾਂਦਾ। ਓਪਨ ਪਲੇ ਗਰਾਊਂਡ ਦੀ ਗੱਲ ਕਰਾਂਗੇ, ਗਰਮੀ ਦੇ ਟਾਈਮ ਹੈ, ਜਿਹੜੀ ਗੇਮ ਹੁੰਦੀਆਂ ਸਵੇਰੇ ਸਵੇਰੇ ਸ਼ੁਰੂ ਕਰ ਦਿੰਦੇ ਆ। ਇਹ ਪਲੇ ਗਰਾਊਂਡ ਹੈਗਾ। ਇਸ ਪਲੇ ਗਰਾਊਂਡ ਦੇ ਵਿੱਚ ਜਿਹੜਾ ਹੈ ਵਾਲੀਬਾਲ ਦੀ ਗੇਮ ਲੱਗੀ ਜਾਂਦੀ ਹੈ। ਪੋਲਸ ਲੱਗੇ ਹੋਏ, ਜਦੋਂ ਨੈਟ ਲਗਾਉਣਾ ਹੁੰਦਾ ਉਦੋਂ ਨੈਟ ਲਗਾ ਦਿੱਤਾ ਜਾਂਦਾ। ਦੂਸਰੇ ਪਾਸੇ ਜਿਹੜਾ ਹੈ ਬਾਸਕਟਬਾਲ ਦਾ ਉਹ ਪੂਰਾ ਬਣਿਆ ਹੋਇਆ ਸਟੇਡੀਅਮ। ਪਿੱਛੇ ਤਸਵੀਰਾਂ ਦਿਖਾਊਂਗਾ ਕਿ ਪਿੱਛੇ ਬਾਸਕਟਬਾਲ ਦਾ ਪੂਰਾ ਉਹ ਇੱਕ ਗਰਾਊਂਡ ਤਿਆਰ ਕੀਤਾ ਹੈ, ਜਿੱਥੇ ਪੋਲ ਲੱਗੇ ਆ, ਉੱਥੇ ਬੱਚਿਆਂ ਨੂੰ ਵਾਲੀਬਾਲ ਕਰਾਈ ਜਾਂਦੀ ਹੈ। ਐਕਟੀਵਿਟੀ ਸਾਰਾ ਦਿਨ ਜਿਹੜੀ ਹੈ ਅੰਦਰ ਬਾਹਰ ਵੀ ਚੱਲਦੀਆਂ ਰਹਿੰਦੀਆਂ ਹੈ। ਔਰ ਇਸ ਟਾਈਮ ਕਿਉਂਕਿ ਥੋੜਾ ਬਾਰਿਸ਼ ਦੇ ਦਿਨ ਸੀਗੇ, ਇਹ ਪਲੇਗਰਾਊਂਡ ਗਿੱਲਾ ਹੈਗਾ। ਇਸ ਪਿੱਛੇ ਇਸ ਗੇਮ ਦੇ ਇਸ ਟਾਈਮ ਇੱਥੇ ਕੋਈ ਐਕਟੀਵਿਟੀਜ਼ ਨਹੀਂ ਹੈਗੀ, ਕਿਉਂਕਿ ਮਿੱਟੀ ਜਿਹੜੀ ਹੈ ਬਿਲਕੁਲ ਗਿੱਲੀ ਹੈਗੀ ਹੈ। ਸੋ ਜਦੋਂ ਧੁੱਪਾਂ ਲੱਗਣਗੀਆਂ, ਉਸ ਤੋਂ ਬਾਅਦ ਜਦੋਂ ਸੁੱਕੇਗਾ, ਉਸ ਤੋਂ ਬਾਅਦ ਇਹਨਾਂ ਇੱਥੇ ਬੱਚਿਆਂ ਨੂੰ ਖਿਲਾਇਆ ਜਾਏਗਾ ਔਰ ਬੱਚੇ ਜਿਹੜੇ ਹੈ ਇਸ ਇਹਨਾਂ ਸਕੂਲਾਂ ਦੇ ਵਿੱਚ ਆਪਣੀ ਗੇਮ ਦੀ ਪ੍ਰੈਕਟਿਸ ਕਰਨਗੇ। ਔਰ ਅੱਗੇ ਇਸ ਤਰ੍ਹਾਂ ਕਿ ਮੈਡਮ ਨੇ ਦੱਸਿਆ ਕਿ ਇਸ ਸਕੂਲ ਦੇ ਕਈ ਬੱਚੇ ਨੈਸ਼ਨਲ ਵੀ ਖੇਲ ਚੁੱਕੇ ਹਨ, ਉਹ ਖੇਲਦੇ ਵੀ ਪਏ ਨੇ, ਉਹ ਕਈ ਜਿਹੜੇ ਹੈ ਤਿਆਰੀ ਕਰ ਰਹੇ ਹਨ। ਕੈਮਰਾ ਪਰਸਨ ਨਾਲ ਰਾਜੇਸ਼ ਕਟਾਰੀਆ, ਜ਼ੀ ਮੀਡੀਆ, ਫਿਰੋਜ਼ਪੁਰ।